ਸੁਨਾਹ ਮੁਰਦਾਬਾਦ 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 ਕਾਪ ਮਮਾ ਮਰ ਗਿਆ ਮਰੀ ਰਜੀ ਕਰ ਗਿਆ ਕਾਪ ਮਮਾ ਮਰ ਗਿਆ ਮਰੀ ਰਜੀ ਕਰ ਗਿਆ ਪੰਜਾਬ ਸਰਕਾਰ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਸਤਿ ਮਤਰੀ ਮੁਰਦਾਬਾਦ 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 ਲੋਕ ਬਿਜੋ やっか ਮੰਤਰੀ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮਲਾਜਮ ਏਕਤਾ ਜਿੰਦਾਬਾਦ ਮਲਾਜਮ ਏਕਤਾ ਜਿੰਦਾਬਾਦ ਵਿੱਤ ਮੰਤਰੀ ਮੁਰਦਾਬਾਦ ਸੇਵਾ ਪੇ ਕਮਿਸ਼ਨ ਲਾਗੂ ਕਰੋ ਸੇਵਾ ਪੇ ਕਮਿਸ਼ਨ ਲਾਗੂ ਕਰੋ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮੇਰੀ ਦੁਖੀ ਬੇਨਤੀ ਆ ਵੀ ਜੇ ਕੋਈ ਸਕੰਤਾ ਵਾਲਾ ਜਾਂ ਕੋਈ ਇਹਨੇ ਬੁਲਾਰਾ ਤਾਂ ਮੈਨੂੰ ਨੰਮਣੇ ਨਾਨ ਖਾ ਦਿਓ ਫਿਰ ਆਪਾਂ ਉਹਨਾਂ ਦਾ ਨਾਮ ਜਿਹੜਾ ਹੋ ਮੈਨੂੰ ਬਾਤ ਕਰਨਾ ਪੈਂਦਾ ਉਹ ਤੇ ਹੋਰ ਲੋਈ ਜਾਂਦਾ ਜਪਾ ਬਾਦ ਗੁਰਬਾਣੀ ਗੁਰਬਾਣੀ ਸਤਿ ਮਾਤਰੀ ਮਦ ਕਮਿਸ਼ਨ ਲਾਗੂ ਕਰੋ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਬਾਹਰ ਖੜੀਆਂ ਕਰੋ ਇਹ ਕਮਿਸ਼ਨ ਲਾਗੂ ਕਰੋ ਇਹ ਕਮਿਸ਼ਨ ਲਾਗੂ ਕਰੋ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਵਿੱਤ ਮੰਤਰੀ ਮੁਰਦਾਬਾਦ ਵਿੱਤ ਮੰਤਰੀ ਮੁਰਦਾਬਾਦ ਵਿੱਤ ਮੰਤਰੀ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਸਾਡਾ ਇੱਕ ਜਿੰਦਾਬਾਦ ਸਾਡਾ ਇੱਕ ਜਿੰਦਾਬਾਦ ਆਵਾਜ਼ ਦੋ ਹਾਂ ਇੱਕ ਹੈ ਆਵਾਜ਼ ਦੋ ਹਾਂ ਇੱਕ ਹੈ ਮੁਦਵਾਜ਼ ਪੰਜਾਬ ਸਰਕਾਰ ਨੂੰ ਸੁਤੀ ਨੂੰ ਜਗਾਉਣਾ ਹੈ ਤੇ ਜਰਾ ਤਗੜੇ ਤਗੜੇ ਹੋ ਕੇ ਹੋਰ ਆਵਾਜ਼ ਉੱਚੀ ਕਰੋ ਜਿੱਥੇ ਕਰਮਚੀਤਨ ਮੋਰ ਵੀ ਸੁਣਦਿਆ ਆਵੇ ਕਿਉਂਕਿ ਉਹਦੇ ਹਲਕੇ 'ਚ ਆਏ ਆ ਉਹਨੂੰ ਵੀ ਪਤਾ ਲੱਗੇ ਵੀ ਪਲਾਨ ਮਾਰਕੀਟ ਚ ਬੈਂਕ ਕਰਮਚਾਰੀ ਯੂਨੀਅਨ ਬੜੇ ਤਗੜੇ ਹੋ ਕੇ ਆਈ ਆ ਠੀਕ ਹੈ ਜੀ ਦੇ 71 ਹੋਏ ਆ ਸਾਰੇ ਲੈਂਡਮਾਰਕ ਜੀ ਬੈਂਕ ਜਿਹਨੂੰ ਖੇਤੀਬਾੜੀ ਵਿਕਾਸ ਬੈਂਕ ਆ ਪੀਏਡੀਬੀ ਕਹਿੰਦੇ ਉਹਦੇ ਮੁਲਾਜ਼ਮ ਆ ਤੇ ਅਸੀਂ ਮੁਲਾਜ਼ਮ ਯੂਨੀਅਨ ਦੇ ਆਗੂ ਆ ਇੱਥੇ 71 ਹੋਏ ਆ ਸਾਡੀਆਂ ਦੋ ਵੱਡੀਆਂ ਮੰਗਾਂ ਨੇ ਇੱਕ ਤਾਂ ਅਸੀਂ ਕਹਿੰਦੇ ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਛੇਮਾ ਤਨਖਾਹ ਕਮਿਸ਼ਨ ਜਿਹੜਾ 1.7 2021 ਤੋਂ ਸਾਰੇ ਪੰਜਾਬ ਚ ਲਾਗੂ ਹੋ ਗਿਆ ਸਾਨੂੰ ਨਹੀਂ ਮਿਲਿਆ ਅਜੇ ਤੱਕ ਉਹ ਲਾਗੂ ਕੀਤਾ ਜਾਵੇ ਦੂਜਾ ਸਾਡਾ ਜਿਹੜਾ ਕਿਸਾਨੀ ਅਦਾਰਾ ਇਹਨਾਂ ਦਾ ਮੇਨ ਮਕਸਦ ਹੀ ਸਾਡੇ ਅਦਾਰੇ ਦਾ ਇੱਕ ਆ ਵੀ ਅਸੀਂ ਖੇਤੀਬਾੜੀ ਲਈ ਜਾਂ ਕਿਸਾਨਾਂ ਨੂੰ ਕਰਜ਼ਾ ਦੇਣਾ ਉਹ ਪਿਛਲੇ 3-4 ਸਾਲ ਤੋਂ ਬੰਦ ਆ ਹੁਣ ਤੁਸੀਂ ਸਾਰੇ ਇੱਕ ਵਾਰ ਚੱਲੂ ਕਿਵੇਂ ਇੱਕ ਪਾਸੇ ਦਾ ਸਰਕਾਰ ਕਹਿੰਦੀ ਅਸੀਂ ਕਿਸਾਨੀ ਹਿੱਤੀ ਜਿਹੜੇ ਹੈ ਹਿੱਤਾਂ ਚ ਫੈਸਲੇ ਲੈਣੇ ਅਸੀਂ ਤੇਲਾਂ ਤੱਕ ਪਾਣੀ ਪਿਚਾਤਾ ਜਾਉ ਕਰਤਾ ਕਿਸਾਨਾਂ ਨੂੰ ਕੁਝ ਜਿਹੜੀ ਚੀਜ਼ ਮੰਗਦੇ ਉਹ ਦੇਉ ਤਾਂ ਸਹੀ ਤੁਸੀਂ ਕਿਸਾਨਾਂ ਨੂੰ ਮਜਬੂਰ ਕਰਤਾ ਵੀ ਉਹ ਲਿਮਟਾਂ ਲੈਣ ਲਿਮਟਾਂ ਦੇ ਚੱਕਰ ਚ ਫਸ ਕੇ ਉਹ ਜ਼ਮੀਨਾਂ ਵੇਚਣ ਤੁਸੀਂ ਇਹ ਕਿਉਂ ਨਹੀਂ ਕਰ ਰਹੇ ਵੀ ਸਾਨੂੰ ਸੁਧਾਰਨ ਵਿਆਜ ਤੇ ਕਰਜ਼ਾ ਇੱਥੋਂ ਮਿਲਦਾ ਜਿਹੜਾ ਸਾਰੇ 1958 ਤੋਂ ਦੇ ਰਹੇ ਆਪਾਂ ਨਾ ਤਾਂ ਕਿਸਾਨਾਂ ਦੀ ਬਾਹ ਫੜ ਰਿਹਾ ਨਾ ਮੁਲਾਜ਼ਮਾਂ ਦੀ ਇੱਕ ਪਾਸੇ ਸਟੇਟਮੈਂਟ ਹੈ ਵੱਡੀਆਂ ਸਰਕਾਰ ਦੀਆਂ ਵੀ ਇੱਥੇ ਅੰਗਰੇਜ਼ੇ ਨੌਕਰੀਆਂ ਕਰਨ ਆਉਣਗੇ ਉਹ ਜਿਹੜੇ ਪੰਜਾਬੀ ਸਾਡੇ ਧੀਆਂ ਪੋਤਾਂ ਅੰਗਰੇਜ਼ ਕਿੱਥੋਂ ਆ ਜਾਣਗੇ ਕੋਈ ਕਾਰ ਨਹੀਂ ਅਸੀਂ ਤਾਂ ਬਾਰ-ਬਾਰ ਪੁੱਛ ਚੁੱਕੇ ਆਂ ਨਾ ਤਾਂ ਦੇਖੋ ਸਾਨੂੰ ਨਵਾੜ ਤੋਂ ਪੈਸਾ ਮਿਲਦਾ ਨਹੀਂ ਰੀਫਾਈਨਾਂਸ ਪਹਿਲਾਂ ਅਸੀਂ ਕਰਜ਼ਾ ਬਣਦੇ ਆਂ ਉਹ ਕਰਜ਼ੇ ਦੇ ਅਗੇਂਸਟ ਸਾਨੂੰ ਨਵਾੜ ਜਿਹੜੀ ਬੈਂਕ ਆ ਉਹ ਰੀਫਾਈਨਾਂਸ ਕਰਦੀ ਆ ਅਸੀਂ ਉਹਨਾਂ ਦੇ ਅਫਸਰਾਂ ਨੂੰ ਬਾਰ-ਬਾਰ ਮਿਲ ਚੁੱਕੇ ਆਂ ਉਹਨਾਂ ਵੱਲੋਂ ਕੋਈ ਨਾ ਨਹੀਂ ਸਭ ਤੋਂ ਵੱਡਾ ਕਾਰਨ ਇੱਕ ਤੋਂ ਹੀ ਆ ਸਾਡੇ ਜਿਹੜੇ ਉਸ ਕੁਰਸੀਆਂ ਤੇ ਇੱਕ ਦੋ ਮਾੜੇ ਅਫਸਰ ਬੈਠੇ ਨੇ ਉਹਨਾਂ ਦੀ ਨੀਤ ਚ ਖੋਟ ਆ ਉਹ ਕਹਿੰਦੇ ਅਸੀਂ ਵਿਭਾਗ ਚੱਲਣ ਨਹੀਂ ਦੇਣਾ ਸਾਲ ਤੋਂ ਸਾਲ ਜਿੰਨੀ ਸਾਡੀ ਰਿਟਾਇਰਮੈਂਟ ਰਹੇਗੀ ਅਸੀਂ ਰਿਟਾਇਰਮੈਂਟ ਤੇ ਇਸ ਬੈਂਕ ਨੂੰ ਬੰਦ ਕਰਕੇ ਜਾਣਾ ਸਭ ਤੋਂ ਮਾੜੀ ਸ ਉਹਨਾਂ ਨੂੰ ਕਟਹਿਰੇ ਚ ਲਿਆਵੇ ਉਹਨਾਂ ਤੋਂ ਪੁੱਛੇ ਵੀ ਛੋਡੇ ਤੁਸੀਂ ਇਹ ਕਰਜ਼ੇ ਬੰਦ ਕਿਉਂ ਕੀਤੇ ਸਰਕਾਰ ਆਪਣੇ ਆਪ ਨੂੰ ਕਿਸਾਨ ਹੈ ਤੈਸੀ ਪੰਜਾਬ ਹੈ ਤੈਸੀ ਕਹਿੰਦੀ ਹੈਗੀ ਤੇ ਫਿਰ ਇਦਾਂ ਦੇ ਫੈਸਲੇ ਕਿਉਂ ਨਹੀਂ ਲਏ ਜਾ ਰਹੀ ਆ ਤੁਹਾਨੂੰ ਸੰਘਰਸ਼ ਕਿਉਂ ਕਰਨਾ ਪਿਆ ਨਹੀਂ ਦੇਖੋ ਸਰਕਾਰ ਕਹਿੰਦੀ ਆ ਪਰ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਸਰਕਾਰ ਕਹਿਦਾ ਰਹੀ ਆ ਤੇ ਖਰੀਦਾ ਉਤਰੇ ਨਾ ਸਰਕਾਰ ਅਸੀਂ ਕਹਿੰਦੇ ਸਟੇਟਮੈਂਟ ਆ ਤੁਹਾਡੀਆਂ ਚੰਗੀਆਂ ਨੇ ਸਟੇਟਮੈਂਟ ਆ ਤੁਹਾਡੀਆਂ ਕਹਿੰਦੇ ਮੰਗਦਾ ਰਹੇ ਵੀ ਸੂਰਜਾ ਕਮੀਆਂ ਦੇ ਵੇੜੇ ਦੁਨਨੇ ਹੀ ਸੀਐਮ ਸਾਹਿਬ ਤੇ ਕਰਮਜੀਤ ਅਨਮੋਲ ਜੀ ਸਟੇਜਾਂ ਤੇ ਖੜਖੜ ਇਕੱਠੇ ਗਾਉਂਦੇ ਰਹੇ ਕਾਲਜ ਵੇਲੇ ਤੋਂ ਵੀ ਉਹ ਕੰਮੀ ਦਾ ਉੱਤੇ ਫਿਰਦੇ ਨੇ ਇਹਨਾਂ ਦੇ ਸੂਰਜ ਕਿਵੇਂ ਦੇਖੋ ਇੱਕ ਗੱਲ ਹੁੰਦੀ ਆ ਤੁਸੀਂ ਉਹਨਾਂ ਚਿਰ ਹਜੇ ਗਾਣੇ ਗਾਉਂਦੇ ਸੋਹਣੇ ਲੱਗਦੇ ਹੋ ਜਿੰਨਾ ਚਿਰ ਤੁਹਾਡੇ ਕੋਲੇ ਪਾਵਰ ਨਾ ਹੋਵੇ ਜਦੋਂ ਤੁਹਾਨੂੰ ਜਨਤਾ ਨੇ 92 ਸੀਟਾਂ ਦੇ ਕੇ ਪਾਵਰ ਦੇਦੀ ਫਿਰ ਥੋੜੀ ਗਾਣੇ ਗਾਉਣੇ ਫਿਰ ਤੁਹਾਡਾ ਕੰਮ ਕਰਨ ਦਾ ਟਾਈਮ ਆ ਯਾਰ ਹੁਣ ਤੁਸੀਂ ਕੰਮ ਕਰੋ ਹੁਣ ਥੋ ਚੇਂਜ ਖੜਕੇ ਤੇ ਹਜੇ ਵੀ ਗਾਣੇ ਗਾਉਣੇ ਆ ਫਿਰ ਇਸ ਵੋਟਾਂ ਪਾਈਆਂ ਦਾ ਲੋਕਾਂ ਨੂੰ ਫਾਇਦਾ ਕੀ ਹੋਇਆ ਅੱਜ ਤੁਸੀਂ ਫਰੀਕੋਰਟ ਤੋਂ ਧਰਨਾ ਸ਼ੁਰੂ ਕੀਤੇ ਹੈਗੇ ਜੇਕਰ ਤੁਹਾਡੇ ਨੂੰ ਮੰਗਾ ਤੁਹਾਡੀਆਂ ਜਲਦ ਨਹੀਂ ਮੰਨੀਆਂ ਇਹਨਾਂ ਫਿਰ ਥੋੜੇ ਅਗਲੇ ਐਕਸ਼ਨ ਅਗਲੇ ਰਣਨੀਤੀ ਨਹੀਂ ਅਗਲੀ ਰਣਨੀਤੀ ਦੇਖੋ ਸਾਡਾ 9 ਤਰੀਕ ਦੀ ਇੱਕ ਮੈਨੇਜਮੈਂਟ ਨੇ ਮੀਟਿੰਗ ਦਿੱਤੀ ਆ ਉਸ ਤੱਕ ਅਸੀਂ ਅੱਜ ਅੱਜ ਦਾ ਧਰਨਾ ਜ਼ਰੂਰ ਆਉ ਉਸ ਤਾਂ ਕਹਿੰਦੇ ਅੱਜ ਦਾ ਧਰਨਾ ਵੀ ਨਾ ਲਾਓ ਉਸ ਕਰ ਨਹੀਂ ਸਾਡੇ ਪ੍ਰੋਗਰਾਮ ਦੇ ਵਿੱਚ ਕੋਈ ਚੇਂਜ ਨਹੀਂ ਹੈ ਉਹ 9 ਤਰੀਕ ਨੂੰ ਜੇ ਤਾਂ ਸਰਕਾਰ ਵਾਲੇ ਪਾਸਿਓਂ ਮੈਨੇਜਮੈਂਟ ਰਾਹੀਂ ਕੋਈ ਹੱਲ ਨਿਕਲਦਾ ਠੀਕ ਆ ਨਹੀਂ ਇਹ ਤੋਂ ਮੰਗਰੋ ਸੰਘਰ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਧਾਨੀ ਕਿਹਾ ਜਾਂਦਾ ਸੰਗਰੂਰ ਵਿਖੇ ਅਸੀਂ ਜਿਹੜੀ ਲੜੀਵਾਰ ਪੁਖ ਹੜਤਾਲ ਤੇ ਬੈਠਾਂਗੇ ਤੇ ਇਹਨਾਂ ਦਾ ਜਿੰਨਾ ਸਾਥੋਂ ਵਿਰੋਧ ਹੋ ਸਕੇ ਆ ਜਿੰਨਾ ਸਾਥੋਂ ਨੁਕਸਾਨ ਹੋ ਸਕੇ ਸਰਕਾਰ ਦਾ ਅਸੀਂ ਕਰਾਂਗੇ politically ਤੁਹਾਡੇ ਰੋਸ ਕ وجہ ਫਰੀਦਕੋਟ ਹੀ ਕਿਉਂ ਚੁਣਿਆ ਕਿ ਫਰੀਦਕੋਟ ਦੇਖੋ ਉਹਦੇ ਵਿੱਚ ਅਸੀਂ ਪਹਿਲਾਂ ਵੀ ਦੱਸਿਆ ਕਾਰਨ ਇੱਕੋ ਹੀ ਆ ਸੀਐਮ ਸਾਹਿਬ ਨੇ ਆਪਦੇ ਮਿੱਤਰ ਨੂੰ ਸਭ ਤੋਂ ਸੇਫ ਸੀਟ ਤੇ ਭੇਜਿਆ ਤੇ ਉਹਨਾਂ ਨੇ ਆਪ ਦਾ ਦਿਖਾਇਆ ਵੀ ਮੇਰਾ ਦੋਸਤ ਅਸੀਂ ਸੀਟ ਜਿੱਤ ਕੇ ਦਿਖਾਉਣੀ ਆ। ਅਸੀਂ ਵੀ ਕਹਿੰਨੇ ਆ ਸਾਨੂੰ ਨੂੰ ਕੋਈ ਸਾਡਾ ਕੋਈ ਵਿਰੋਧੀ ਨਹੀਂ ਹੈਗੇ ਵੀ ਸੀਟ ਜਿੱਤਣੀ ਆ ਪਰ ਪਹਿਲਾਂ ਸਾਡਾ ਕੰਮ ਕਰਾਓ। ਤਾਂ ਸਭ ਤੋਂ ਨੇੜੇੋਂ ਸੀਐਮ ਸਾਹਿਬ ਨੂੰ ਸੁਨੇਹਾ ਇੱਥੋਂ ਹੀ ਜਾ ਸਕਦਾ ਸੀ। ਅਸੀਂ ਤੁਹਾਡੇ ਸਾਹਮਣੇ ਭਰਾਈ ਹੋਰ ਦੱਸਦੇ ਆ ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ ਜੁੜੇ। ਸਾਰਿਆਂ ਨੇ ਵੋਟਾਂ ਪਾਈਆਂ ਸਰਕਾਰ ਮੁਲਾਜ਼ਮਾਂ ਤੋਂ ਬਿਨਾ ਨਹੀਂ ਬਣੀ। ਪਰ ਅਸੀਂ ਸਰਕਾਰ ਨੂੰ ਬਾਰ-ਬਾਰ ਕਹਿੰਨੇ ਆ ਤੁਸੀਂ ਸ਼ਾਇਦ ਉਹਨੇ ਮਾੜੇ ਨਾ ਹੋਵੋ ਜਿਹੜੇ ਤੁਹਾਡੇ ਅਫਸਰ ਇੱਕ ਦੋ ਮਾੜੇ ਬੈਠੇ ਆ। ਤੁਸੀਂ ਉਹਨਾਂ ਨੂੰ ਖਿੱਚੋ। ਤੁਹਾਡੀ ਸਰਕਾਰ ਹਜੇ ਤੱਕ 2 ਸਾਲਾਂ 'ਚ ਜੇ ਜੀ ਮੈਂ ਇਸ ਲੈਂਡਮਾਰਕ ਬੈਂਕਸ ਮੁਲਾਜ਼ਮ ਯੂਨੀਅਨ ਦਾ ਸੂਬਾ ਕੈਸ਼ੀਅਰ ਹਾਂ ਦਰਅਸਲ ਜਦੋਂ ਗੱਲ ਚੱਲਦੀ ਹੈ ਕਿਸਾਨਾਂ ਦੀ ਤੇ ਕਿਸਾਨਾਂ ਦੇ ਬੈਂਕ ਦੀ ਤਾਂ ਇਹੀ ਬੈਂਕ ਪੰਜਾਬ ਚ 1957 ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਧ ਕਰਜ਼ੇ ਵੰਡਣ ਵਾਲਾ ਬੈਂਕ ਹੈ ਜਿਹੜਾ ਜਿਵੇਂ ਸਾਡੇ ਪ੍ਰਧਾਨ ਜੀ ਨੇ ਕਿਹਾ ਸਧਾਰਨ ਵਿਆਜ ਤੇ ਕਰਜ਼ੇ ਦਿੰਦਾ ਰਿਹਾ ਹੈ ਤੇ ਜੇ ਇਹਦਾ ਇਤਿਹਾਸ ਦੇਖੀਏ ਤਾਂ ਪੂਰੇ ਇੰਡੀਆ ਤੇ ਇਹ 12 ਬੈਂਕ ਹੀ ਰਹਿ ਚੁੱਕੇ ਨੇ ਜਦੋਂ ਕਿ ਜੇ ਅਸੀਂ ਦੇਖੀਏ ਤਾਂ ਜਿਹੜੇ ਸਾਡੇ ਸੈਂਟਰ ਦੇ ਸਹਿਕਾਰਤਾ ਮਿਨਿਸਟਰ ਨੇ ਉਹ ਇਹਨਾਂ ਬੈਂਕਾਂ ਲਈ 26-2700 ਕਰੋੜ ਰੁਪਏ ਦੀ امداد ਦੇਣ ਲਈ ਤਿਆਰ ਨੇ ਪਰ ਪਤਾ ਨਹੀਂ ਕਿਉਂ ਪੰਜਾਬ ਸਰਕਾਰ ਦੇ ਜਿਹੜੇ ਅਫਸਰशाही ਆ ਉਹ ਇਸ ਬੈਂਕ ਨੂੰ ਚਾਲੂ ਨਹੀਂ ਕਰਨਾ ਚਾਹੁੰਦੀ ਕਿਉਂਕਿ ਜੇ ਅਸੀਂ ਮੋٹے ਤੌਰ ਤੇ ਦੇਖਿਆ ਜਾਵੇ ਤਾਂ ਅਸੀਂ 500 ਕਰੋੜ ਰੁਪਏ ਨਿਵਾੜ ਦਾ ਦੇਣਾ ਤੇ 3200 ਕਰੋੜ ਰੁਪਏ ਪੰਜਾਬ ਦੇ ਵੱਖ-ਵੱਖ ਕਿਸਾਨਾਂ ਤੋਂ ਲੈਣਾ ਹੈ ਅਜਿਹੇ ਹਾਲਾਤ ਚ ਤੁਸੀਂ ਆਮ ਜੋ ਮੀਡੀਆ ਚ ਇਹ ਖਬਰ ਸੁਣ ਰਹੇ ਆ ਜਾਂ ਮੀਡੀਆ ਦੇ ਸਾਥੀ ਨੇ ਉਹ ਬੜੀ ਚੰਗੀ ਤਰ੍ਹਾਂ ਇਹ ਗੱਲ ਸਮਝ ਸਕਦੇ ਆ ਕਿ ਜਦੋਂ 6 ਗੁਣਾ ਪੈਸਾ ਲੈਣਾ ਹੋਵੇ ਤਾਂ ਉਹ ਬੈਂਕ ਕਦੇ ਵੀ ਬੰਦ ਨਹੀਂ ਹੋ ਸਕਦਾ ਪਰੰਤੂ ਪਿਛਲੇ 5 ਸਾਲਾਂ ਤੋਂ ਇਹਨਾਂ ਨੇ ਕਿਸਾਨਾਂ ਨੂੰ ਕਰਜ਼ੇ ਜਿਹੜੇ ਦੇਣੇ ਬੰਦ ਕੀਤੇ ਹੋਏ ਨੇ ਉਹਦਾ ਮਤਲਬ ਇਹ ਹੈ ਕਿ ਜਦੋਂ ਦੁਕਾਨ ਹੀ ਅੰਦਰੋਂ ਬੰਦ ਕਰ ਲਈ ਜਾ ਜਦੋਂ ਤੁਸੀਂ ਆਪਣਾ ਵਪਾਰ ਹੀ ਬੰਦ ਕਰ ਲਿਆ ਤਾਂ ਉਹ ਅਦਾਰਾ ਬੰਦ ਕਰਨ ਲਈ ਇਹ ਕਦਮ ਵੱਧ ਚੁੱਕੇ ਨੇ ਤੁਸੀਂ ਇੱਥੇ ਫਰੀਦਕੋਟ 'ਚ ਦੇਖ ਚੁੱਕੇ ਹੋ ਇੱਕ ਸਹਿਕਾਰੀ ਮਿਲ ਪਹਿਲਾਂ ਬੰਦ ਹੋ ਚੁੱਕੀ ਆ ਸਾਡੇ ਬਡਲਾੜਾ ਇੱਕ ਮਿਲ ਬੰਦ ਹੋ ਚੁੱਕੀ ਆ ਤਾਂ ਇਹ ਪਤਾ ਨਹੀਂ ਕਿਉਂ ਲੁੱਕ ਮੇ ਰੂਗ 'ਚ ਸਰਕਾਰੀ ਅਫਸਰ ਸ਼ਾਹੀ ਦਾ ਜਿਹੜਾ ਇਹ ਏਜੰਡਾ ਬਣ ਚੁੱਕਿਆ ਕਿ ਸਹਿਕਾਰੀ ਸੰਸਥਾਵਾਂ ਨੂੰ ਬੰਦ ਕੀਤਾ ਜਾਵੇ ਅਸੀਂ ਅੱਜ ਇੱਥੇ ਜਿਹੜਾ ਪੇ ਕਮਿਸ਼ਨ ਦੇ ਨਾਲ-ਨਾਲ ਹੀ ਸਾਡੀ ਮੁੱਖ ਮੰਗਾਂ ਪੰਜਾਬ ਦੇ ਕਿਸਾਨਾਂ ਨੂੰ ਸਧਾਰਨ ਵਿਆਜ ਤੇ ਕਰਜ਼ਾ ਦੇਣਾ ਵੀ ਸ਼ੁਰੂ ਕੀਤਾ ਜਾਵੇ ਉਹਨਾਂ ਸਾਰੀਆਂ ਮੰਗਾਂ ਨੂੰ ਹਾਈਲਾਈਟ ਕਰਨ ਲਈ ਹੀ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਤੁਹਾਡੇ ਸਾਰਿਆਂ ਨਾਲ ਹੀ ਵੀ ਅਸੀਂ ਇਹੀ ਬੇਨਤੀ ਕਰਦੇ ਆਂ ਕਿ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਦੀ ਕਿਸਾਨੀ ਬਚਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਕਿਸਾਨੀ ਨਾਲ ਜਿਹੜਾ ਸਬੰਧ ਤੇ ਬੈਂਕ ਹੈ ਇਹੀ ਇੱਕ ਮੇਨ ਬੈਂਕ ਹੈ ਜਿਹਨੇ ਕਿਸਾਨਾਂ ਨੂੰ ਸਭ ਤੋਂ ਵੱਧ ਸਾਥ ਦਿੱਤਾ ਹੈ ਸਾਡੇ ਪੂਰੇ ਪੰਜਾਬ ਚ 9 ਲੱਖ ਤੋਂ ਵੱਧ ਸ਼ੇਅਰ ਹੋਲਡਰ ਨੇ ਅੱਜ ਤੱਕ ਅਸੀਂ ਕਦੇ ਸ਼ੇਅਰ ਹੋਲਡਰਾਂ ਨੂੰ ਇਹ ਨਹੀਂ ਕਿਹਾ ਕਿ ਭਾਈ ਤੁਸੀਂ ਸਾਡੇ ਨਾਲ ਚੱਲੋ ਪਰ ਜੇ ਹਾਲਾਤ ਇਹੀ ਰਹੇ ਤਾਂ ਸਾਨੂੰ ਘਰ ਘਰ ਪਿੰਡ ਪਿੰਡ ਜਾ ਕੇ ਜਿਹੜੇ ਸਾਡੇ ਕਿਸਾਨ ਸ਼ੇਅਰ ਹੋਲਡਰ ਆ ਉਹ ਨਾਲ ਲੈਣੇ ਪੈਣਗੇ ਤੇ ਇਹ ਬਹੁਤ ਵੱਡਾ ਅੰਦੋਲਨ ਸਾਨੂੰ ਪੰਜਾਬ ਸਰਕਾਰ ਖਿਲਾਫ ਸ਼ੁਰੂ ਕਰਨਾ ਪਵੇਗਾ ਕਦੋਂ ਤੱਕ ਪ੍ਰੋਟੈਸਟ ਚੱਲਦਾ ਜਾਰੀ ਰਹੇਗਾ ਦੇਖੋ ਸਾਡਾ ਪ੍ਰੋਟੈਸਟ ਤਾਂ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਜਾਰੀ ਰਹੂਗਾ ਅਸੀਂ ਹਰੇਕ ਕੈਂਡੀਡੇਟ ਨੂੰ ਮਿਲ ਚੁੱਕੇ ਹਾਂ ਉਹਨਾਂ ਨੂੰ ਇਹ ਦੱਸ ਵੀ ਚੁੱਕੇ ਹਾਂ ਕਿ ਸਾਨੂੰ ਤੁਹਾਡੇ ਲੜੀਵਾਰ ਧਰਨੇ ਲਾਉਣੇ ਪੈਣਗੇ ਅੱਗੇ ਹੁਣ ਸਰਕਾਰ ਤੇ ਆ ਕੇ ਸਰਕਾਰ ਕੀ ਕਰਨਾ ਚਾਹੁੰਦੀ ਹੈ ਜਿੱਦਾਂ ਸਾਡੇ ਪ੍ਰਧਾਨ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਅਸੀਂ ਅੱਜ ਤੱਕ ਕਦੇ ਸਰਕਾਰ ਦੇ ਖਿਲਾਫ ਨਹੀਂ ਸੀ ਗਏ ਪਰੰਤੂ ਹੁਣ ਜੋ ਵਾਰ-ਵਾਰ ਇਹ ਲਾਰਾ ਲਾਇਆ ਜਾ ਰਿਹਾ ਹੈ ਕਿ ਇਲੈਕਸ਼ਨ ਕੋਡ ਲੱਗਿਆ ਹੋਇਆ ਜੀ ਤੁਹਾਡਾ ਕੰਮ ਨਹੀਂ ਹੋ ਸਕਦਾ ਜਦੋਂ ਕਿ ਪਟਵਾਰੀਆਂ ਦੇ ਜਾਂ ਹੋਰ ਬਹੁਤ ਸਾਰੇ ਮਸਲਿਆਂ ਤੇ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਤੇ ਇਲੈਕਸ਼ਨ ਕਮਿਸ਼ਨ ਨੇ ਪਰਮਿਸ਼ਨ ਦੇ ਦਿੱਤੀ ਕਿਉਂਕਿ ਇਹ ਆਨ ਗoing ਪ੍ਰੋਸੈਸ ਹੈ ਤੇ ਕਮਿਸ਼ਨ ਕੋਈ ਅੱਜ ਦਾ ਪ੍ਰੋਸੈਸ ਨਹੀਂ ਇਹ ਤਾਂ 3 ਸਾਲ ਪਹਿਲਾਂ ਹੀ ਲੱਗ ਜਾਣਾ ਚਾਹੀਦਾ ਸੀ ਤਾਂ ਕਿਤੇ ਨਾ ਕਿਤੇ ਅਫਸਰशाही ਜਿਹੜੀ ਸਰਕਾਰ ਨੂੰ ਤੇ ਮੁਲਾਜ਼ਮਾਂ ਨੂੰ ਕਰ ਰਹੀ ਹੈ ਅਸੀਂ ਇਹੀ ਮੰਗ ਕਰਦੇ ਆ ਕਿ ਸਰਕਾਰ ਫੇਰ ਇਨਕੁਆਇਰੀ ਕਰਾ ਕੇ ਅਫਸਰ ਸ਼ਾਹੀ ਤੋਂ ਸਹੀ ਕੰਮ ਕਰਾ ਕੇ ਸਾਨੂੰ ਪੇ ਕਮਿਸ਼ਨ ਤੇ ਬਣਦੀਆਂ ਕਿਸਾਨਾਂ ਦੀਆਂ ਮੰਗਾਂ ਜਾਂ ਹੋਰ ਜੋ ਵੀ ਮੰਗਾਂ ਨੇ ਉਹਨਾਂ ਦਾ ਹੱਲ ਕਰੇ ਇਹੀ ਕਹਿਣਾ ਵੀ ਸਾਡੀ ਤਾਂ ਮੰਗ ਪੰਜਾਬ ਸਰਕਾਰ ਤੋਂ ਇਹੀ ਹੈ ਵੀ ਸਾਡਾ ਪੇ ਕਮਿਸ਼ਨ ਲਾਓ ਤੇ ਸਾਡਾ ਦਾਰਾ ਬੰਦ ਕਰਨ ਨੂੰ ਕਿਉਂ ਲੱਗੇ ਬੈਠੇ ਆ ਐਡਵਾਂਸਮੈਂਟ ਮੇਨ ਹੈ ਸਾਡੇ ਬੈਂਕ ਦੀ ਉਹੀ ਬੰਦ ਕੀਤੀ ਪਈ ਹੈ ਕਿਸਾਨਾਂ ਦਾ ਕਰਜ਼ਾ ਦੇਣਾ ਉਹ ਸ਼ੁਰੂ ਕਰੋ ਅਸੀਂ ਤਾਂ ਕੰਮ ਕਰਨ ਨੂੰ ਤਿਆਰ ਹੈ ਕੰਮ ਤਾਂ ਲੈ ਕੇ ਆਓ ਅਸੀਂ ਤਾਂ ਕਹਿੰਦੇ ਸਾਨੂੰ ਕੰਮ ਦੋ ਅਸੀਂ ਕੰਮ ਕਰਨ ਨੂੰ ਤਿਆਰ ਹੈ ਜਦੋਂ ਦੂਸਰੀਆਂ ਸਰਕਾਰਾਂ ਵੇਲੇ ਕਈ ਵਿਭਾਗ ਮੰਦ ਹੁੰਦੇ ਸੀ ਜਾਂ ਕਿਤੇ ਕੋਈ ਹੋਂਦਾਈ ਆਉਂਦੀ ਸੀ ਤਾਂ ਉਦੋਂ ਇਹੀ ਜਿਹੜੇ ਹੈਗੇ ਆ ਪਾਰਟੀ ਦੇ ਨੁਮਾਇंदे ਧਰਨੇ ਲਗਾਉਂਦੇ ਸੀ ਪਾਰਟੀਆਂ ਦੇ ਨਾਲ ਦੂਸਰੇ ਜਿਹੜੀਆਂ ਯੂਨੀਅਨਾਂ ਦੇ ਨਾਲ ਸ਼ਾਮਲ ਹੁੰਦੇ ਸੀ ਫਿਰ ਹੁਣ ਕਿਉਂ ਨਹੀਂ ਸੁਣੀ ਜਾ ਰਹੀ ਕੀ ਲੱਗਦਾ ਪਤਾ ਨਹੀਂ ਤਾਂ ਹੁਣ ਸਰਕਾਰ ਨੂੰ ਹੀ ਪਤਾ ਹੈ ਜੀ ਇਸ ਤਾਪ ਕਹਿੰਦੇ ਆ ਪਹਿਲਾਂ ਕਹਿੰਦੇ ਸੀ ਕਰਜ਼ਾ ਮਾਫੀ ਕਰਦਾ ਉਹ ਚ ਸਾਡਾ ਬੈਂਕ ਵੀ ਨਹੀਂ ਆਇਆ ਹੈਗਾ ਵੀ ਕਰਜ਼ਾ ਮਾਫੀ ਚ ਪਹਿਲਾਂ ਸਰਕਾਰਾਂ ਨੇ ਉਹੀ ਕੀਤਾ ਹੋਇਆ ਵੀ ਉਹ ਬੰਦ ਕਰੋ ਸਾਨੂੰ ਵੇਵ ਆਫ ਕਰਾਂਗੇ ਉਹਦੇ ਕਰਕੇ ਤਾਂ ਸਾਨੂੰ ਉਹ ਹੋ ਰਿਹਾ ਪ੍ਰੋਬਲਮ ਆਈ ਜਾ ਰਹੀ ਹੈ ਡਿਫਾਲਟਡ ਉਹੀ ਜਾ ਰਿਹਾ ਸ਼ੋਅ ਕਰੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ